ਦੋ ਫਾੜ ਨਹੀਂ ਹੈ, ਅਕਾਲੀ ਦਲ ਹਮੇਸ਼ਾ ਹੀ ਇੱਕ ਰਿਹਾ ਹੈ। ਤੁਸੀਂ ਦੇਖੋ, ਜਦੋਂ ਮਾਨ ਸਾਹਿਬ ਨੇ ਇਲੈਕਸ਼ਨ ਲੜੀ ਸੀਗੀ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਉਦੋਂ ਸਾਰਿਆਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ ਸੀ ਤੇ ਇਸੇ ਤਰ੍ਹਾਂ ਹਮੇਸ਼ਾ ਲੋਕਾਂ ਨੇ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਈ ਹੈ। ਸਭ ਤੋਂ ਵੱਡਾ ਸਾਡੇ ਮਨ ਦੇ ਉੱਤੇ ਬੋਝ ਸੀ ਕਿ ਆਪਾਂ ਨੂੰ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਆਉਣਾ ਚਾਹੀਦਾ। ਅਸੀਂ ਉੱਥੇ ਜਾ ਆਏ ਹਾਂ ਤੇ ਉਹਨਾਂ ਨੇ ਸਾਰਿਆਂ ਨੂੰ ਬੁਲਾ ਲਿਆ। ਹੁਣ ਫੈਸਲਾ ਉਹਨਾਂ ਦੇ ਹੱਥ 'ਚ ਹੈ ਕੀ ਕਰਦੇ ਨੇ। ਔਰ ਸਾਨੂੰ 100% ਉਮੀਦ ਹੈ ਕਿ ਜੋ ਵੀ ਫੈਸਲਾ ਕਰਨਗੇ, ਸਾਰਾ ਪੰਥ ਉੱਥੇ ਨਤਮਸਤਕ ਹੋਊਗਾ ਔਰ ਉਹਨੂੰ ਮੰਨੂਗਾ। ਮੌਜੂਦਾ ਅਜੇ ਹੈ ਹੀ ਨਹੀਂ ਕੋਈ, ਨਾ ਵਿਰੋਧੀ ਵਾਲੀ ਗੱਲ ਹੈ, ਉਹਦੀ ਵਾਲੀ ਗੱਲ ਹੈ, ਪੰਥ ਵਾਲੀ ਗੱਲ ਹੈ। ਸਾਰੇ ਪੰਥਕ ਨੇ, ਪੰਥ ਦੀ ਗੱਲ ਕਰਦੇ ਨੇ। ਕੋਈ ਵਿਰੋਧੀ, ਕੋਈ ਆਪਣਾ ਬੇਗਾਨਾ, ਸਾਰੇ ਇਕੱਠੇ ਨੇ।
ਤੁਸੀਂ
ਵਾਰੀ ਦੱਸ ਚੁੱਕੇ ਹਾਂ ਇਹ ਗੱਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਵਾਰੀ ਕਿਹਾ ਸੀਗਾ ਕਿ ਵੀ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਆਪਾਂ ਤੋਂ ਗਲਤੀਆਂ ਹੋਈਆਂ ਨੇ, ਆਪਾਂ ਨੂੰ ਐਡਮਿਟ ਕਰ ਲਈਏ। ਦੇਖੋ, ਜਿਹੜੀ ਗਲਤੀ ਹੋਈ ਹੈ, ਗਲਤੀ ਇਨਸਾਨ ਤੋਂ ਹੁੰਦੀ ਹੈ, ਜਿਹੜੀਆਂ ਗਲਤੀਆਂ ਹੋ ਗਈਆਂ ਉਹ ਆਪਾਂ ਮੰਨ ਲਈਏ ਸਾਰੇ। ਉਹ ਕਹਿੰਦੇ ਜੀ ਨਹੀਂ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਅਖੰਡ ਪਾਠ ਸਾਹਿਬ ਕਰਾ ਲਿਆ, ਆਪਾਂ ਉਹ ਵੀ ਉੱਥੇ ਵੀ ਮਾਫੀ ਮੰਗ ਲਈ, ਆਪਾਂ ਬਾਦਲ ਸਾਹਿਬ ਦੀ ਬਰਸੀ ਤੇ ਵੀ ਮਾਫੀ ਮੰਗ ਲਈ। ਪਰ ਜੋ ਵਿਧਾਨ ਹੈ, ਜੋ ਪੰਥ ਦੀ ਗੱਲ ਕਰਦੇ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀਆਂ ਗਲਤੀਆਂ ਕਹਿ ਕੇ ਕਿ ਆਹ ਸਾਡੀਆਂ ਗਲਤੀਆਂ ਨੇ, ਜਾਂ ਸਾਨੂੰ ਉਹ ਬੁਲਾ ਲੈਣ ਜਾਂ ਫਿਰ ਅਸੀਂ ਆਪ ਕਹੀਏ ਵੀ ਸਾਡੀਆਂ ਇਹ ਗਲਤੀਆਂ ਹੋਈਆਂ ਨੇ। ਉਹ ਕਹਿ ਕੇ ਵਿਧਾਨ ਮੁਤਾਬਕ ਜੋ ਸਾਨੂੰ ਸਜ਼ਾ ਲਾਉਣਗੇ, ਉਹ ਅਸੀਂ ਮੰਨਾਂਗੇ। ਬੜੇ ਬੜੇ ਬੰਦੇ ਜਾਂ ਜਿਹੜੇ ਦੁਨੀਆ ਦੇ ਵਿੱਚ ਕਹਿੰਦੇ ਕਹਾਉਂਦੇ ਬੰਦੇ ਸੀਗੇ, ਮਹਾਰਾਜਾ ਰਣਜੀਤ ਸਿੰਘ ਸੀਗਾ, ਬੂਟਾ ਸਿੰਘ ਸੀ ਤੇ ਆਪਣਾ ਬਰਨਾਲਾ ਸਾਹਿਬ ਸੀ। ਜਿਹੜੇ ਬੰਦੇ ਨੇ ਵੀ ਕੋਈ ਗਲਤੀ ਕੀਤੀ ਹੈ, ਉਹਨੂੰ ਸਜ਼ਾ ਲੱਗੀ ਹੈ ਔਰ ਸਜ਼ਾ ਉਹਨੇ ਭੁਗਤੀ ਹੈ, ਬੜੀ ਖੁਸ਼ੀ ਨਾਲ ਸਜ਼ਾ ਭੁਗਤੀ ਹੈ।
ਜਿਵੇਂ ਹੁਣ
ਇਹ ਤਾਂ ਜਦੋਂ ਤੁਸੀਂ ਪਰਿਵਾਰ 'ਚ ਬੈਠਦੇ ਹੋ, ਉੱਥੇ ਵੀ ਥੋੜ੍ਹਾ ਬਹੁਤ ਫਰਕ ਆਉਂਦਾ, ਪਰ ਕੋਈ ਫਰਕ ਨਹੀਂ ਆਉਣਾ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਰੇ ਲੋਕ ਇਕੱਠੇ ਕਰ ਦੇਣੇ ਨੇ।
ਪੰਜਾਬ ਦੇ ਲੋਕ
ਸੁਣਾਈ ਗੱਲ ਨਹੀਂ ਹੁੰਦੀ। ਜਦੋਂ ਤੁਸੀਂ ਪਾਰਟੀ ਦੇ ਵਿੱਚ ਹੁੰਦੇ ਹੋ, ਘਰ 'ਚ ਹੁੰਦੇ ਹੋ, ਪਰਿਵਾਰ 'ਚ ਬੈਠ ਕੇ ਗੱਲਾਂ ਕਰਦੇ ਸੀ, ਪਰਿਵਾਰ 'ਚ ਕਹਿੰਦੇ, ਜਾ ਕੇ ਪ੍ਰੈਸ 'ਚ ਜਾ ਕੇ ਨਹੀਂ ਕਹਿੰਦੇ। ਅਸੀਂ ਇਹ ਪ੍ਰੋਸੈਸ ਨੂੰ ਬਹੁਤ ਲੰਮਾ ਟਾਈਮ ਚਲਾਇਆ। ਜਦੋਂ ਸਾਡੀ ਬੱਸ ਹੋ ਗਈ, ਉਦੋਂ ਅਸੀਂ ਇਹ ਕੀਤਾ ਵੀ ਜੇ ਨਹੀਂ ਯਾਰ ਮੰਨਦੇ ਹੋ ਤਾਂ ਅਸੀਂ, ਮੈਂ ਤਾਂ ਕੋਰ ਕਮੇਟੀ 'ਚ ਕਿਹਾ ਸੀਗਾ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਈਏ। ਚਲੋ ਨਹੀਂ ਗੱਲ ਮੰਨੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੇਰਾ ਖਿਆਲ ਕਿੰਨੇ ਵਾਰੀ ਕਹਿ ਲਿਆ, ਸਾਰਿਆਂ ਨੇ ਕਹਿ ਲਿਆ ਕਿ ਜੀ ਆਪਾਂ ਛੱਡ ਦਈਏ, ਟੈਂਪਰੇਰੀ ਛੱਡ ਦਿਓ ਤੇ ਮੁੜ ਕੇ ਆ ਕੇ ਤੁਹਾਡੇ ਫੇਰ ਗੱਲ ਛੱਡ ਪਾ ਦਾਂਗੇ, ਨਹੀਂ ਮੰਨੇ ਉਹ। ਸੋ ਚਲੋ, ਦੇਰ ਆਏ ਦਰੁਸਤ ਆਏ। ਨਾਲ ਤਾਂ ਸਾਨੂੰ ਕੋਈ ਸਰਟੀਫਿਕੇਟ ਦੀ ਕਿਸੇ ਦੀ ਲੋੜ ਨਹੀਂ ਹੈ। ਮੈਂ ਤਾਂ ਇੱਕ ਵਾਰੀ ਹੋਮ ਮਿਨਿਸਟਰ ਮਿਲ ਕੇ ਆਇਆ। ਉਹਨਾਂ ਨੇ ਕਿੰਨੇ ਸਾਲ ਲਈ ਬਾਦਲ ਸਾਹਿਬ ਨੇ, ਵੱਡਿਆਂ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਸੀ। ਐਨਡੀਏ ਬਣਾਉਣ ਵਾਲੇ ਬਾਦਲ ਸਾਹਿਬ ਸੀ, ਮੰਤਰੀ ਵੀ ਰਹੇ ਨੇ ਵਿੱਚ, ਮੁਲਾਕਾਤਾਂ ਮੇਰੇ ਖਿਆਲ ਸੈਂਕੜੇ ਨਹੀਂ ਹਜ਼ਾਰਾਂ ਹੋਈਆਂ ਹੋਣਗੀਆਂ। ਤੇ ਅਸੀਂ ਬਿਜਲੀ ਆਪਣੇ ਜਿਹੜੇ ਕਿਸਾਨ ਬਿਜਲੀ ਬਿੱਲ ਸੀਗੇ, ਉਹਦੇ ਵੀ ਅਸੀਂ ਵਿਰੋਧ ਕਰਦੇ ਰਹੇ ਹਾਂ। ਸੋ ਕਹਿਣ ਕਹਾਉਣ ਨਾਲ ਨਹੀਂ, ਮੈਂ ਵੀ ਬਹੁਤ ਕੁਝ ਕਹਿ ਸਕਦਾ, ਪਰ ਨਹੀਂ ਕਹਿਣਾ ਚਾਹੀਦਾ। ਜਿੱਥੇ ਤੁਸੀਂ ਇਕੱਠੇ ਰਹੇ ਹੋ, ਇਕੱਠਿਆਂ ਦੀ ਗੱਲ ਕਰਨੀ ਚਾਹੀਦੀ ਹੈ। ਫਿਰ ਜੇ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਵਗ ਜਾਂ, ਫਿਰ ਮੈਂ ਦੁੱਧ ਧੋਤਾ ਹੋ ਜਾਊਂਗਾ, ਫਿਰ ਮੈਂ ਬੀਜੇਪੀ ਵਾਲਾ ਨਹੀਂ ਹਾਂ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ।
ਬਾਦਲ
ਦੇਖੋ, ਇਹ ਗੁਰੂ ਮਹਾਰਾਜ ਨੇ ਕਰਨਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ। ਸਾਡੇ ਲਈ ਉਦੋਂ ਸੁਪਰੀਮ ਪਾਵਰ ਕੋਈ ਨਹੀਂ। ਜੋ ਹੁਕਮਨਾਮਾ ਜਾਰੀ ਕਰ ਦੇਣਗੇ, ਉਹ ਇਨ ਬਿਨ ਲਾਗੂ ਹੋਊਗਾ, ਮੈਨੂੰ ਇਹ ਵਿਸ਼ਵਾਸ ਹੈ। ਚਲੋ ਕੋਈ ਨਹੀਂ, ਵੋਟਾਂ ਬਣਾਉਣ ਨਾਲ ਨਹੀਂ ਕੋਈ ਗੱਲ ਬਣਦੀ ਹੈ। ਜਿਹੜੇ ਵੋਟਾਂ ਬਣਾਉਣਗੇ, ਵੋਟਾਂ ਪੰਥ ਨੂੰ ਪੈਣੀਆਂ ਨੇ, ਇਹ ਮੈਨੂੰ ਵਿਸ਼ਵਾਸ ਹੈ। ਧੰਨਵਾਦ।